ਜੀ ਕੀ ਫਤਿਹ। ਮੈਂ ਸਰਪੰਚ ਬਲਦੇਵ ਸਿੰਘ ਮੁੰਡਾ ਪਿੰਡ, ਸਾਰੀ ਪੰਚਾਇਤ ਦਾ ਧੰਨਵਾਦ ਕਰਦਾ, ਨਗਰ ਮੁੰਡਾ ਪਿੰਡ ਦੇ ਵੋਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਤੇ ਮੈਂ ਸਦਾ ਮੁੰਡੇ ਪਿੰਡ ਦਾ ਰਿਣੀ ਰਹੂੰਗਾ। ਤੇ ਬਾਕੀ ਜਿੰਨੇ ਵੀ ਪਿੰਡ ਦਾ ਵਿਕਾਸ ਆ, ਸਾਰਾ ਸਾਂਝੀ ਪੰਚਾਇਤ ਬਣੀ ਆ, ਸਾਰੇ ਰਲ ਮਿਲ ਕੇ ਅਸੀਂ ਕਰਾਂਗੇ। ਮੈਂ ਚੇਅਰਮੈਨ ਗੁਰਦਿਆਲ ਸਿੰਘ ਹੁਣਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਲਾਲ ਸਿੰਘ ਨੰਬਰਦਾਰ, ਬਾਬਾ ਬੰਤਾ ਸੋਹਣੀ, ਜਿਨ੍ਹਾਂ ਨੇ ਮੈਨੂੰ ਇੰਨਾ ਸਤਿਕਾਰ ਬਖਸ਼ਿਆ, ਤੇ ਸਾਰਿਆਂ ਦਾ ਰਿਣੀ ਰਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੁੰਡਾ ਪਿੰਡ ਦੀ ਗ੍ਰਾਮ ਪੰਚਾਇਤ ਸਰਦਾਰ ਬਲਦੇਵ ਸਿੰਘ ਸਰਪੰਚ ਨੂੰ ਸਾਰੇ ਸਮੂਹ ਨਗਰ ਵਾਸੀਆਂ ਨੇ, ਇਲਾਕਾ ਵਾਸੀਆਂ ਨੇ ਪੂਰੇ ਸਹਿਯੋਗ ਦੇ ਨਾਲ, ਪੂਰੀ ਬਹੁਮਤ ਦੇ ਨਾਲ ਜਿਤਾਇਆ ਵਾ। ਜਿਹੜਾ ਸਾਡੇ ਪਿੰਡ ਦੀ ਮੁੱਖ ਡਿਮਾਂਡ ਆ, ਉਹ ਸਾਡੇ ਮੰਡ ਦੇ ਵਿੱਚ ਪਾਣੀ ਆ ਜਾਂਦਾ ਵਾ। ਜਿਹੜਾ ਸਾਡੇ ਪਾਣੀ ਆ ਜਾਂਦਾ ਵਾ, ਉਹਦੇ ਬਾਬਤ ਅਸੀਂ ਸਾਰਿਆਂ ਨੇ ਰਲ ਕੇ ਹੰਭਲਾ ਮਾਰਿਆ ਵਾ ਵੀ ਅਸੀਂ ਬਲਦੇਵ ਸਿੰਘ ਸਰਪੰਚ ਨੂੰ ਕਾਮਯਾਬ ਕਰੀਏ ਤੇ ਕਿਉਂਕਿ ਸਾਡੇ ਪਿੰਡ ਦਾ ਵਿਕਾਸ ਹੋ ਜੇ। ਸਾਡੇ ਪਿੰਡ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਮੰਡ ਦੀਆਂ ਵਾ, ਸਾਰੀਆਂ ਕੱਚੀਆਂ ਪਈਆਂ ਵਾ, ਉਹਦਾ ਕੋਈ ਵਾਲੀ ਵਾਰਸ ਨਹੀਂ ਆ। ਹੁਣ ਤਗੜੇ ਹੋ ਕੇ ਅਸੀਂ ਬਲਦੇਵ ਸਿੰਘ ਸਰਪੰਚ ਦੇ ਨਾਲ ਬਹੁਮਤ ਦੇ ਨਾਲ ਅਸੀਂ ਸਾਰੇ ਕੰਮ ਪਿੰਡਾਂ ਦੇ ਕਰਾਂਗੇ। ਤੇ ਸਾਰੀ ਵੱਡੀ ਜਿਹੜੀ ਸੜਕਾਂ ਦਾ ਕੰਮ ਆ, ਸਾਡੇ ਪਿੰਡ ਦੇ ਦਰਿਆ ਦਾ, ਬਿਆਸ ਦਰਿਆ ਵਾ ਸਾਡੇ ਪਿੰਡ ਆਉਂਦਾ, ਉਹਦਾ ਜਿਹੜਾ ਪਾਣੀ ਆ ਸਾਨੂੰ ਮਾਰ ਕੇ ਸੁੱਟ ਜਾਂਦਾ ਵਾ, ਉਹ ਜਿਹੜਾ ਮਾਰ ਕੇ ਸੁੱਟ ਜਾਂਦਾ ਵਾ, ਉਹਦੇ ਬੇਸ ਦੇ ਵਿੱਚ ਹੀ ਅਸੀਂ ਸਾਰੇ ਜਾਣੇ ਮਰੇ ਪਏ ਆ। ਸਾਡੀ ਗੌਰਮੈਂਟ ਦੀ ਗਾੜੀ ਇਹੋ ਇੱਕ ਵੱਡੀ ਮੰਗ ਆ ਕਿ ਸਾਡਾ ਇਹੋ ਹੀ ਵੱਡਾ ਇੱਕ ਤੁਸੀਂ ਬੰਨ੍ਹ ਸਾਨੂੰ ਦਿੱਤਾ ਜਾਵੇ ਤੇ ਬਹੁਤ ਹੀ ਅਸੀਂ ਮਿਹਰਬਾਨੀ ਸਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਜੈਬ ਸਿੰਘ ਮੁੰਡਾ ਪਿੰਡ, ਅਸੀਂ ਰਮਨਜੀਤ ਸਿੰਘ ਸਿੱਕੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਤੇ ਥਾਪੜਾ ਦੇ ਕੇ ਸਰਦਾਰ ਬਲਦੇਵ ਸਿੰਘ ਹੋਣਾਂ ਨੂੰ ਸਰਪੰਚ ਬਣਾਇਆ। ਅਸੀਂ ਸਾਰੇ ਪਿੰਡ ਨੇ ਰਲ ਕੇ ਬਲਦੇਵ ਸਿੰਘ ਹੋਣਾਂ ਨੂੰ ਸਰਪੰਚ ਬਣਾਇਆ ਤੇ ਹਾਂਗਕਾਂਗ ਜੀਤ ਸਿੰਘ ਹਾਂਗਕਾਂਗ ਵਾਲਿਆਂ ਦੇ ਘਰ ਅੱਜ ਸਾਰੀ ਸਾਡੀ ਪੰਚਾਇਤ, ਜਿਨ੍ਹਾਂ ਨੂੰ ਅਸੀਂ ਮੈਂਬਰ ਰਲ ਕੇ ਬਣਾ ਕੇ ਇਕੱਠੇ ਹੋ ਕੇ ਇਹ ਸਾਰਾ ਕੁਝ ਕੀਤਾ ਵਾ, ਉਹਦੇ ਵਾਸਤੇ ਬੜੇ ਧੰਨਵਾਦੀ ਹਾਂ। ਅਸੀਂ ਰਮਨਜੀਤ ਸਿੰਘ ਹੁਣੀ ਸਿੱਕੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਬਾਕੀ ਅਸੀਂ ਸਾਰੇ ਪਿੰਡ ਦੀ ਸਾਰੀ ਪੰਚਾਇਤ ਇੱਕ ਆ, ਸਾਰੇ ਅਸੀਂ ਇਕੱਠੇ ਆ। ਕੋਈ ਪਿੰਡ ਦਾ ਕੰਮ ਹਰ ਇੱਕ ਦਾ ਇੱਕ ਹੀ ਹਿਸਾਬ ਦੇ ਨਾਲ ਕੀਤਾ ਜਾਊਗਾ, ਜਿਹਦੇ ਵਿੱਚ ਕੋਈ ਵਿਤਕਰਾ ਨਹੀਂ ਪਾਇਆ ਜਾਊਗਾ। ਜਿਹੜਾ ਵੀ ਗਰੀਬ ਸਾਡੇ ਕੋਲ ਆਊਗਾ ਉਹਦੀ ਮਦਦ ਕੀਤੀ ਜਾਊਗੀ, ਉਹਦੀ ਪੈਨਸ਼ਨ ਰਹਿੰਦੀ ਹੋਵੇ ਉਹਦੀ ਪੈਨਸ਼ਨ ਲਵਾਈ ਜਾਊਗੀ, ਜੇ ਉਸ ਦਾ ਕਣਕ ਦਾ ਕਾਰਡ ਨਾ ਬਣਿਆ ਹੋਵੇ ਉਹ ਵੀ ਬਣਾਇਆ ਜਾਊਗਾ। ਬਾਕੀ ਜੋ ਉਹਨਾਂ ਦਾ ਕੰਮ ਗਲੀਆਂ ਨਾਲੀਆਂ ਦਾ ਕੋਈ ਕੰਮ ਹੋਵੇ ਉਹ ਸਾਰਾ ਹਰ ਇੱਕ ਦਾ ਕਿਸੇ ਹਿਸਾਬ ਦੇ ਨਾਲ ਨਹੀਂ, ਇੱਕੋ ਜਿਹਾ ਕਰਕੇ ਕੀਤਾ ਜਾਊਗਾ। ਬਾਕੀ ਮੈਂ ਆਪਣੇ ਛੋਟੇ ਬੱਚਿਆਂ ਦਾ, ਆਪਣਾ ਰਵੀ ਸ਼ਾਹ ਦਾ ਬਹੁਤ ਹੀ ਧੰਨਵਾਦੀ ਹਾਂ। ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੇ ਸਾਰੇ ਸਾਥੀਆਂ ਨਾਲ ਮਿਲ ਕੇ ਇਸ ਕੰਮ ਵਿੱਚ ਕਾਮਯਾਬੀ ਬਖਸ਼ੀ ਆ ਤੇ ਸਰਦਾਰ ਬਲਦੇਵ ਸਿੰਘ ਨੂੰ ਸਰਪੰਚ ਬਣਾ ਕੇ ਅਸੀਂ ਸੱਤ ਮੈਂਬਰ ਜਿੱਤੇ ਆ। ਡੇਢ ਸਾਲ ਹੋਇਆ ਕਾਂਗਰਸ ਦੀ ਸਰਕਾਰ ਆਈ ਨੂੰ। ਉਸ ਵੇਲੇ ਨਾ ਸਾਡਾ ਸਰਪੰਚ ਸੀ ਤੇ ਨਾ ਸਾਡੇ ਕੋਲ ਮੈਂਬਰਾਂ ਦੀ ਕੋਈ ਬਹੁਮਤ ਸੀ। ਹੁਣ ਸਾਡਾ ਸਰਪੰਚ ਆਪਣਾ ਬਣ ਗਿਆ ਤੇ ਨਾਲ ਸੱਤ ਮੈਂਬਰਾਂ ਦੀ ਸਾਨੂੰ ਬਹੁਮਤ ਮਿਲ ਗਈ ਆ। ਹੁਣ ਅਸੀਂ ਕੋਈ ਵੀ ਕੰਮ ਜਿਹੜਾ ਪਿੰਡ ਦਾ ਕਿਸੇ ਦਾ ਰਹਿੰਦਾ ਵਾ ਉਹ ਕਰਾਂਗੇ। ਜਿਵੇਂ ਕਿਸੇ ਦੇ ਕੱਚੇ ਰਸਤੇ ਆ ਉਹ ਪੱਕੇ ਕੀਤੇ ਜਾਣਗੇ, ਕਿਸੇ ਨੂੰ ਕਣਕ ਨਹੀਂ ਮਿਲ ਰਹੀ ਉਹ ਕਣਕ ਦਵਾਈ ਜਾਏਗੀ, ਕਿਸੇ ਦੀ ਪੈਨਸ਼ਨ ਨਹੀਂ ਮਿਲ ਰਹੀ ਉਹ ਪੈਨਸ਼ਨ ਵੀ ਦਵਾਈ ਜਾਏਗੀ। ਹੋਰ ਕੋਈ ਵੀ ਭਲਾਈ ਦਾ ਕੰਮ ਜਿਹੜਾ ਰਹਿੰਦਾ ਵਾ ਉਹ ਅਸੀਂ ਕਰਾਂਗੇ। ਸਾਡੇ ਨਾਲ ਸਰਦਾਰ ਗੁਰਦਿਆਲ ਸਿੰਘ ਚੇਅਰਮੈਨ ਸਾਹਿਬ ਉਹ ਵੀ ਸਾਡੇ ਨਾਲ ਆ, ਸਰਦਾਰ ਲਾਲ ਸਿੰਘ ਹੋਣੀ ਸਾਡੇ ਨਾਲ ਆ, ਬਾਕੀ ਸਰਦਾਰ ਰਜਿੰਦਰ ਸਿੰਘ ਹੋਠੀ ਇਹ ਵੀ ਸਾਡੇ ਨਾਲ ਆ। ਅਸੀਂ ਸਾਰੇ ਜਾਣੇ ਮਿਲ ਕੇ ਇਹ ਕਾਰਜ ਕਰਾਂਗੇ ਤੇ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ। ਹਰ ਇੱਕ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਕਈ ਪਿੰਡ ਦੇ ਝਗੜੇ ਉਹ ਅਸੀਂ ਪਿੰਡ ਵਿੱਚ ਨਿਬੇੜਨ ਦੀ ਕੋਸ਼ਿਸ਼ ਕਰਾਂਗੇ। ਜਿੱਥੋਂ ਤੱਕ ਹੋ ਸਕਿਆ ਅਸੀਂ ਸਾਰੇ ਭਰਾਵਾਂ ਨੂੰ ਸੱਦ ਕੇ ਉਹ ਪਿੰਡ ਦੇ ਵਿੱਚ ਨਿਬੇੜਾਂਗੇ। ਇਹ ਨਹੀਂ ਕਿ ਅਸੀਂ ਥਾਣੇ ਜਾਣ ਦਈਏ। ਪਹਿਲਾਂ ਵੀ ਅਸੀਂ ਕੋਈ ਕੇਸ ਥਾਣੇ ਨਹੀਂ ਜਾਣ ਦਿੱਤਾ ਅਜੇ ਤੱਕ। ਉਹ ਵੀ ਸਰਦਾਰ ਜੀਤ ਸਿੰਘ ਹੋਣਾ ਹਾਂਗਕਾਂਗ ਵਾਲਿਆਂ ਦੇ ਘਰ ਬਹਿ ਕੇ ਪਹਿਲਾਂ ਹੀ, ਜਦੋਂ ਉਹ ਸਰਪੰਚ ਨਹੀਂ ਸੀ ਉਦੋਂ ਵੀ ਅਸੀਂ ਕੋਈ ਪੈਂਤੀ ਰਾਜੀਨਾਮੇ ਕਰਾਏ ਆ ਤੇ ਹੁਣ ਵੀ ਅਸੀਂ ਇਹ ਸਾਰੇ ਰਾਜੀਨਾਮੇ ਜਿਹੜੇ ਆ ਉਹ ਇੱਥੇ ਇਹਨਾਂ ਦੇ ਘਰ ਬੈਠ ਕੇ ਕਰਾਏ ਜਾਣਗੇ। ਸਰਦਾਰ ਜੀਤ ਸਿੰਘ ਹੋਣਾ ਦੀ ਰਹਿਨਮਾਈ ਹੇਠ ਤੇ ਬਲਦੇਵ ਸਿੰਘ ਸਰਪੰਚ ਹੋਣਾ ਦੀ ਰਹਿਨਮਾਈ ਹੇਠ ਇਹ ਸਾਰੇ ਕਾਰਜ ਹੋਣਗੇ।